ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਅੱਜ ਤੁਹਾਡੇ ਸਾਹਮਣੇ ਜਿਹੜੀ ਕਹਾਣੀ ਕਹਿ ਸਕਦੇ ਆ, ਬੜੇ ਪੁਰਾਣੇ ਸਮੇਂ ਦੀਆਂ ਗੱਲਾਂ ਜਿਹੜੀਆਂ ਕਿ ਸਾਡੇ ਸਿਆਣੇ ਲੋਕ ਜਿਹੜੀਆਂ ਗੱਲਾਂ ਕਰਦੇ ਸੀ ਵੀ ਕਈ ਵਾਰ ਜਿਵੇਂ ਭੂਤ ਪ੍ਰੇਤਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਪਰ ਅੱਜ ਜਿਹੜੀ ਗੱਲ ਹੈ ਉਹ ਬੜੀ ਅਹਿਮ ਹੈ, ਕਿਉਂਕਿ ਮੰਨਦਾ ਤਾਂ ਕੋਈ ਦਰਅਸਲ ਨਹੀਂ ਹੁੰਦਾ ਜਿੰਨਾ ਚਿਰ ਕੋਈ ਸਬੂਤ ਅੱਗੇ ਆਪਣੀ ਅੱਖਾਂ ਦੇ ਸਾਹਮਣੇ ਨਾ ਹੋਵੇ। ਪਰ ਇਹਨਾਂ ਗੱਲਾਂ ਨੂੰ ਮੈਂ ਕਹਿਣਾ ਵੀ ਜਿਵੇਂ ਪੈਰਾਨਾਰਮਲ ਐਕਟੀਵਿਟੀ ਵਾਲੇ ਵੀ ਮੰਨਦੇ ਨੇ ਵੀ ਚੀਜ਼ਾਂ ਹੁੰਦੀਆਂ ਨੇ, ਪਰ ਇੱਕ ਸਾਥੀ ਆ Punjab ਦੇ ਵਿੱਚੋਂ ਦੀ ਇਹ ਵੀਡੀਓ ਹੈ ਜਿਹੜੀ ਮੇਰੇ ਹੱਥ ਦੇ ਵਿੱਚ ਹੈ, ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਇੱਕ ਬੰਦਾ ਉਹ ਰਸਤੇ ਦੇ ਵਿੱਚ ਜਾ ਰਿਹਾ ਸੀ ਆਪਣੀ ਫੈਮਿਲੀ ਦੇ ਨਾਲ ਤੇ ਉਹਦੇ ਨਾਲ ਇੱਕ ਘਟਨਾ ਵਾਪਰੀ ਹੈ। ਇਹ ਤਾਜ਼ੀ ਜਿਹੜੀ ਗੱਲ ਹੋਈ ਹੈ Punjab ਦੇ ਵਿੱਚ ਨਹੀਂ, ਮੈਂ ਕਹਿੰਦਾ ਵੀ ਪੂਰੀ ਫੁੱਲ ਵਾਇਰਲ ਹੋ ਗਈ ਆ, ਦੇਸ਼ਾਂ ਵਿਦੇਸ਼ਾਂ ਤੇ ਗੱਲ ਗਈ ਹੈ। ਉਸੇ ਬੰਦੇ ਦੇ ਫੋਨ ਤੋਂ ਇਹ ਅਪਲੋਡ ਹੋਈ ਸੀ, ਪਰ ਮੈਨੂੰ ਰਾਤ ਉਹਨੇ ਜਿਹੜੀ ਇਹ ਵੀਡੀਓ ਭੇਜੀ ਹੈ, ਮੈਂ ਆਖਿਆ ਯਾਰ ਆਪਾਂ ਵੀ ਸਾਂਝੀ ਕਰ ਲਈਏ ਸਾਡੇ Punjab ਦੇ ਲੋਕਾਂ ਦੇ ਨਾਲ, ਕਿਉਂਕਿ ਗੱਲ ਇੰਟਰਸਟਿਡ ਜਿਹੀ ਹੈ, ਖਬਰ ਵਾਲੀ ਗੱਲ ਤਾਂ ਨਹੀਂ ਹੁੰਦੀ ਇਹਦੇ ਵਿੱਚ। ਅੱਜ ਆਪਾਂ ਮੁੱਦੇ ਦੀ ਗੱਲ ਨਹੀਂ ਕੋਈ ਕਰਨੀ, Punjab ਦੇ ਉੱਤੇ ਕੋਈ ਗੱਲ ਨਹੀਂ ਕਰਨੀ, ਪਰ Punjab ਦਾ ਵੈਸੇ ਇਹ ਜਿਹੜਾ ਪੁਰਾਣਾ ਸਾਡਾ ਕਿੱਸਾ ਰਿਹਾ ਵੀ ਸਲੇਡੇ ਹੁੰਦੇ ਸੀ, ਫਲਾਨਾ ਹੁੰਦਾ ਸੀ, ਪਰ ਜਿਹੜੀ ਇਹ ਵੀਡੀਓ ਹੈ ਇਹਦੇ ਵਿੱਚ ਇੱਕ ਬੰਦਾ ਬੰਦਾ ਤੁਰਿਆ ਜਾਂਦਾ ਤਾਂ ਉਹ ਜਿਹੜਾ ਕਿ ਕੁੱਤਾ ਬਣ ਜਾਂਦਾ। ਦੇਖਦੇ ਦੇਖਦੇ ਤੁਹਾਡੇ ਸਾਹਮਣੇ ਉਹ ਕੁੱਤਾ ਬਣ ਜਾਂਦਾ। ਤਾਂ ਉਹ ਬੰਦੇ ਦੇ ਜਿਹੜਾ ਕਿ ਰਾਤ ਨੂੰ ਜਦੋਂ ਉਹ ਗੱਡੀ ਲਈ ਜਾਂਦਾ ਸੀ ਤਾਂ ਉਹ ਕਹਿੰਦਾ ਵੀ ਮੇਰੇ ਪਿੰਡੇ ਦੇ ਉੱਤੋਂ ਲੂੰ ਕੰਡਾ ਖੜਾ ਹੋ ਗਿਆ ਵੀ ਮੈਂ ਭੱਜਾਂ ਕਿੱਧਰ ਯਾਰ, ਵੀ ਹੁਣ ਗੱਡੀ ਦੇ ਵਿੱਚ ਤਾਂ ਸੀਗਾ, ਪਰ ਸਾਹਮਣੇ ਆਉਂਦਾ ਨੌਜਵਾਨ ਇੱਕ, ਮੰਨ ਲਓ ਹੋਊਗਾ ਕੋਈ ਪੱਚੀ ਛੱਬੀ ਸਾਲਾਂ ਦਾ, ਤੇ ਉਹ ਤੁਰਿਆ ਆਉਂਦਾ ਤੇ ਟੀ-ਸ਼ਰਟ ਪਾਈ ਹੈ, ਉਵੇਂ ਜਿਵੇਂ ਬੰਦਾ ਚੰਗੀ ਤਰ੍ਹਾਂ ਲਾਈਟ ਦੇ ਅੱਗੇ ਨਜ਼ਰ ਆ ਰਿਹਾ। ਤੇ ਉਦੋਂ ਬਾਅਦ ਉਹ ਜਿਹੜਾ ਕੁੱਤਾ ਬਣ ਕੇ ਉਹਦੀ ਗੱਡੀ ਦੇ ਮੂਹਰ ਦੀ ਐ ਲੰਘ ਜਾਂਦਾ, ਜਮਾ ਕੋਲ ਦੀ ਸਾਫ਼ ਵੀਡੀਓ ਹੈ। ਤਾਂ ਇਹ ਤੁਹਾਡੇ ਸਾਹਮਣੇ ਮੈਂ ਰੱਖਣ ਜਾ ਰਿਹਾ। ਤਾਂ ਜਿਹੜਾ ਇਹ ਡਰ ਦਾ ਮਾਹੌਲ ਦੱਸਿਆ, ਇਹ ਕਹਿੰਦਾ ਵੀ ਮੈਨੂੰ ਬੜਾ ਜਿਹੜਾ ਕਿ ਡਰ ਲੱਗਿਆ, ਇਹ ਆਪਣੇ ਇੱਕ ਸਾਥੀ ਨੇ ਭੇਜੀ ਹੈ। ਦਿਲ ਪਾਟਣ ਵਾਲਾ ਹੋ ਜਾਂਦਾ ਜਦੋਂ ਬੰਦਾ ਦੇਖਦਾ, ਕਿਉਂਕਿ ਮੈਂ ਵੀ ਦੇਖੀ ਹੈ। ਪਰ ਹੁਣ ਤੁਸੀਂ ਦੇਖ ਲਓ, ਉਸ ਤੋਂ ਬਾਅਦ ਮੈਂ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਾਂਗੇ ਕਿ ਭੂਤ ਪ੍ਰੇਤ ਹੁੰਦੇ ਜਾਂ ਨਹੀਂ ਹੁੰਦੇ। ਪਹਿਲਾਂ ਤੁਸੀਂ ਧਿਆਨ ਦੇ ਨਾਲ ਗੌਰ ਨਾਲ ਸੁਣਿਓ, ਦੇਖਿਓ। ਪੰਜਾਬੀਆਂ ਨੂੰ ਦੇਖਣ ਦੀ ਲੋੜ ਆ, ਸੁਣਨ ਦੀ ਤਾਂ ਲੋੜ ਹੀ ਨਹੀਂ। ਖੜਕਾ ਬਹੁਤ ਹੁੰਦਾ ਸੀ, ਮੈਂ ਤਾਂ ਕਰਕੇ ਇਹਦੀ ਆਵਾਜ਼ ਬੰਦ ਕੀਤੀ ਆ। ਸੁਣੋ, ਦੇਖੋ, ਆਹ ਦੇਖੋ ਹੁਣ ਬੰਦਾ ਆਉਂਦਾ, ਆਹ ਦੇਖੋ ਗੱਡੀ ਭਜਾਉਣ ਦੀ ਕੋਸ਼ਿਸ਼ ਕਰੀ ਸੀ ਇਹਨੇ।
ਆਹ ਦੇਖ ਲਓ, ਸਾਫ਼ ਨਜ਼ਰ ਆ ਰਿਹਾ ਯਾਰ। ਦੁਬਾਰੇ ਦੇਖੋ ਗੌਰ ਨਾਲ। ਆਹ ਦੇਖ ਲਓ, ਕੁੱਤਾ ਬਣ ਕੇ ਲੰਘ ਗਿਆ। ਦੁਬਾਰੇ ਦੇਖ ਲਓ। ਲੈ ਲੈ ਮੈਂ ਕੈਮਰਾ ਕੋਲੇ ਕਰਦਾ ਜਮਾਂ। ਦੁਬਾਰੇ ਹੁਣ ਦੇਖਿਓ ਸਾਫ਼। ਇਹ ਜਿਹੜੀਆਂ ਕਹਾਣੀਆਂ ਨੇ, ਚਲੋ ਅੱਜ ਇਸ ਚੀਜ਼ ਨੂੰ ਆਪਾਂ ਫੇਕ ਮੰਨ ਲਾਂਗੇ, ਗਲਤ ਮੰਨ ਲਾਂਗੇ ਯਾਰ ਵੀ ਖਬਰ ਝੂਠ ਹੋਣੀ ਜਾਂ ਕੋਈ ਗੱਲ ਝੂਠ ਹੋਣੀ, ਹਨਾ। ਪਰ ਜਿਹੜੀਆਂ ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ, ਸਾਡੇ ਲੋਕ ਬਾਤਾਂ ਵੀ ਪਾਉਂਦੇ ਸੀ ਤੇ ਇਹੋ ਜਿਹੀਆਂ ਕਹਾਣੀਆਂ ਤੁਹਾਨੂੰ ਮੈਂ ਦੱਸਦਾ ਅੱਜ। ਸਾਡੇ ਇੱਥੇ ਅਸੀਂ, ਮੈਨੂੰ ਲੱਗਦਾ ਵੀ ਜਿਵੇਂ ਹਜ਼ਾਰਾਂ ਵਾਰ ਗੱਲ ਸੁਣੀ ਹੋਣੀ ਤੁਸੀਂ ਵੀ, ਕੋਈ ਆਪਣਾ ਬਜ਼ੁਰਗ ਸੀ, ਉਹ ਰਾਤ ਨੂੰ ਕਹਿੰਦਾ ਅਸੀਂ ਪਾਣੀ ਲਾਈ ਜਾਈਏ ਤੇ ਬੋਤੇ ਦੇ ਉੱਤੇ, ਯਾਨੀ ਬੋਤਾ ਹੀ ਕਹਿੰਦੇ ਸੀ, ਕਹਿੰਦਾ ਅਸੀਂ ਰਾਤ ਦੇ ਬਾਰਾਂ ਇੱਕ ਇੱਕ ਵਜੇ ਤੱਕ ਯਾਨੀ ਸਾਰੀ ਸਾਰੀ ਰਾਤ ਹੀ ਤੁਰੇ ਫਿਰਦੇ ਰਹਿੰਦੇ ਸੀ ਪਹਿਲਾਂ ਖੇਤਾਂ ਦੇ ਵਿੱਚ। ਤਾਂ ਉਹ ਕਹਿੰਦਾ ਵੀ ਚੰਨ ਚਾਨਣੀ ਰਾਤ ਤੇ ਅਸੀਂ ਬੋਤੇ ਤੇ ਆਈ ਜਾਈਏ, ਤਾਂ ਸਾਨੂੰ ਕੀ ਦਿਖਿਆ ਨਾ, ਤੁਰੇ ਆਉਂਦੇ ਸੀ, ਕਹਿੰਦਾ ਬੋਤੇ ਦੀ ਮਹਾਰ ਫੜੀ ਤੇ ਕਹਿੰਦਾ ਜਦੋਂ ਰਾਹ ਦੇ ਵਿੱਚ ਸਲੇਡੇ ਬੜੇ ਹੁੰਦੇ ਸੀ ਪਹਿਲਾਂ, ਜਿਹੜੇ ਪੁਰਾਣੇ ਸਾਡੇ ਲੋਕ ਨੇ ਉਹ ਤਾਂ ਜਾਣਦੇ ਇਹਨਾਂ ਗੱਲਾਂ ਨੂੰ। ਸਲੇਡੇ ਐਵੇਂ ਹੀ ਮਤਲਬ ਟੱਕਰ ਜਾਂਦੇ ਸੀ, ਬੰਦੇ ਦਾ ਰੂਪ ਲੈ ਲੈਂਦੇ ਸੀ, ਪਸ਼ੂਆਂ ਦਾ ਰੂਪ ਬਹੁਤ ਧਾਰਦੇ ਸੀ, ਜਿਵੇਂ ਕੋਈ ਢੱਠਾ ਬਣ ਕੇ ਆ ਗਿਆ, ਸਾਹਨ ਬਣ ਕੇ ਆ ਗਿਆ, ਬੱਕਰਾ ਬਣ ਕੇ ਆ ਗਿਆ ਜੀ। ਤਾਂ ਉਹ ਸਲੇਡਾ ਸੀ ਤੇ ਉਹਨਾਂ ਨੂੰ ਬੱਕਰੇ ਦੇ ਰੂਪ ਦੇ ਵਿੱਚ ਜਦੋਂ ਦਿਸਿਆ ਤਾਂ ਉਹ ਕਹਿੰਦਾ ਵੀ ਅਸੀਂ ਇਹਨੂੰ ਬੋਤੇ ਦੇ ਉੱਤੇ ਰੱਖ ਲਿਆ ਤੇ ਦੋਨੇ ਪਾਸੇ ਕਹਿੰਦਾ ਜਦੋਂ ਥੋੜੀ ਜਿਹੀ ਬਾਟ ਆਏ ਤੇ ਕਹਿੰਦਾ ਦੋਨੇ ਪਾਸੇ ਉਹਦੀਆਂ ਲੱਤਾਂ ਬੋਤੇ ਤੋਂ ਬੈਠੇ ਦੀਆਂ, ਮਤਲਬ ਬੋਤੇ ਤੇ ਰੱਖ ਰੱਖਿਆ ਸੀ ਉਹਨਾਂ ਨੇ, ਕਹਿੰਦਾ ਬੋਤੇ ਤੋਂ ਥੱਲੇ ਲੱਗਣ ਲੱਗ ਗਈਆਂ ਲੱਤਾਂ, ਘਸਣ ਲੱਗ ਗਈਆਂ ਥੱਲੇ ਕੱਚੇ ਰਾਹ ਦੇ ਵਿੱਚ। ਉਹ ਕਹਿੰਦਾ ਅਸੀਂ ਆਖਿਆ ਯਾਰ ਇਹ ਲੱਤਾਂ ਕਿਵੇਂ ਵਧ ਗਈਆਂ? ਕਹਿੰਦਾ ਅਸੀਂ ਚਲਾ ਕੇ ਮਾਰਿਆ, ਚਲਾ ਕੇ ਮਾਰਿਆ ਤੇ ਉੱਥੇ ਉਹ ਲੋਪ ਹੋ ਗਿਆ। ਥੋੜਾ ਜਿਹਾ ਗਾਂਹ ਗਏ, ਫੇਰ ਕਹਿੰਦਾ ਢੱਠਾ ਬਣ ਕੇ ਸਾਹਮਣੇ ਖੜ ਗਿਆ। ਉਹ ਪਹਿਲਾਂ ਵਾਲੇ ਜਿਹੜੇ ਸਿਆਣੇ ਲੋਕ ਸੀ ਉਹ ਦਰਅਸਲ ਡਰਦੇ ਨਹੀਂ ਸੀ, ਉਹ ਇਹਨਾਂ ਗੱਲਾਂ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਵੀ ਇਹ ਸਲੇਡੇ ਆ।
ਪਹਿਲਾਂ ਵਾਲੇ ਬਜ਼ੁਰਗ ਤਾਂ ਐਂ ਦੱਸਦੇ ਆ ਵੀ ਜਿਵੇਂ ਕਹਿੰਦੇ ਨਾਲ ਹੀ ਤੁਰੇ ਫਿਰਦੇ ਰਹਿੰਦੇ ਆ ਚੀਜ਼ਾਂ ਚੂਜ਼ਾਂ। ਹੁਣ ਹੁਣ ਲੋਕ ਕਹਿੰਦੇ ਆ ਭੂਤ ਹੈ, ਹੈ ਜ਼ਰੂਰ ਹੈ। ਇਹ ਜਿਹੜੀ ਨੈਗੇਟਿਵ ਊਰਜਾ ਇਹ ਹੁੰਦੀ ਆ। ਇਹ ਰਿਸਰਚ ਜਿਹੜੀ ਪੈਰਾਨੋਰਮਲ ਦੇ ਜਿਹੜੇ ਅਧਿਅਕਸ਼ ਨੇ, ਵੱਡੇ ਵੱਡੇ ਇਹਨਾਂ ਦੇ ਆਗੂ ਨੇ, ਉਹ ਦੱਸਦੇ ਨੇ ਵੀ ਇਹ ਐਕਟੀਵਿਟੀ ਹੁੰਦੀ ਹੈ। ਇਹ ਜਿਹੜੀ ਨੈਗੇਟਿਵ ਊਰਜਾ ਇਹ ਆਪਣੇ ਆਸ-ਪਾਸ ਹੁੰਦੀ ਹੈ, ਜਿੱਥੇ ਜ਼ਿਆਦਾ ਸੁੰਨਸਾਨ ਇਲਾਕੇ ਪਾਏ ਜਾਂਦੇ ਆ ਉੱਥੇ ਹੁੰਦੀ ਹੈ, ਜਾਂ ਜਿੱਥੇ ਜ਼ਿਆਦਾ ਗੰਦਗੀ ਵਾਲੀ ਗੱਲ ਹੁੰਦੀ ਹੈ ਉੱਥੇ ਹੁੰਦੀ ਹੈ। ਤਕਰੀਬਨ ਯਾਨੀ ਭੂਤ ਪ੍ਰੇਤ ਹੁੰਦੇ ਹੀ ਨੇ। ਇਹ ਅੱਜ ਵੀ ਤੁਸੀਂ ਦੇਖਿਆ ਵੀ ਜਿਵੇਂ ਦੀਵਾਲੀ ਹੋ ਗਈ ਜਾਂ ਕੋਈ ਤਿਉਹਾਰ ਹੋ ਗਿਆ, ਅਗਲਾ ਟੂਣੇ ਟੱਪੇ ਕਰਾਉਂਦਾ, ਢਾਲੇ ਲਾਉਂਦਾ। ਤਾਂ ਇਹ ਸਾਰੀਆਂ ਕਹਾਣੀਆਂ ਸੀ, ਪਰ ਗੱਲਾਂ ਬਹੁਤ ਸਾਰੀਆਂ ਨੇ, ਮੈਂ ਸੋਚਦਾ ਵੀ ਹੋਰ ਵੀ ਕਰ ਲਈਏ। ਵੀ ਜਿਵੇਂ ਇੱਕ ਵਾਰੀ ਅਸੀਂ ਸਿਨੇਮਾ ਦੇਖਣ ਗਏ, ਹੋ ਗਈ ਅੱਜ ਤੋਂ ਮੈਨੂੰ ਲੱਗਦਾ ਬਾਰਾਂ ਸਾਲਾਂ ਦੀ ਗੱਲ। ਸਿਨੇਮਾ ਦੇਖਣ ਗਏ ਤੇ ਉਥੋਂ ਮੇਰੇ ਨਾਲ ਦੇ ਜਿਹੜੇ ਸਾਥੀ ਸੀ ਉਹ ਆਪਣੇ ਆਪਣੇ ਘਰਾਂ ਚਲੇ ਗਏ, ਤੇ ਮੈਂ ਜਦੋਂ ਆਇਆ ਬਾਜ਼ਾਰ ਦੇ ਵਿੱਚ ਦੀ ਲੰਘ ਕੇ ਆਪਦੇ ਘਰ ਨੂੰ ਆਉਣ ਲੱਗਿਆ, ਸਾਡੇ ਘਰ ਦੇ ਕੋਲ ਇੱਕ ਸਕੂਲ ਸੀ, ਉੱਥੇ ਸੀ ਬੋਹੜ। ਤਾਂ ਉੱਥੇ ਪੁਰਾਣੇ ਟਾਈਮ 'ਚ ਕਹਿੰਦੇ ਵੀ ਇੱਥੇ ਮੁਸਲਮਾਨਾਂ ਦੇ ਜਿਹੜੇ ਕਿ ਸਿਵੇ ਹੁੰਦੇ ਸੀ। ਤਾਂ ਉੱਥੇ ਜਦੋਂ ਮੈਂ ਪਹੁੰਚਿਆ ਤਾਂ ਉੱਥੇ ਇੱਕ ਔਰਤ ਖੜੀ, ਕਾਲਾ ਲਿਬਾਸ ਯਾਨੀ ਕਾਲੇ ਕੱਪੜੇ ਪਾਏ, ਉਹਦੇ ਵਾਲ ਖੁੱਲੇ ਤੇ ਉਹ ਐ ਨੀਵੀਂ ਪਾ ਕੇ ਖੜੀ। ਤੇ ਜਦੋਂ ਮੈਂ ਦੇਖੀ, ਉਹ ਸੀਗੀ ਸਾਡੇ ਮਤਲਬ ਕੋਲ ਦੀ, ਪਰ ਉਹ ਮਰੀ ਸੀ ਤਾਂ ਮੈਨੂੰ ਪਤਾ ਸੀ ਵੀ ਇਹ ਮਰੀ ਹੈ। ਤਾਂ ਜਦੋਂ ਮੈਂ ਦੇਖਿਆ ਤਾਂ ਉਹਨੇ ਸਿਰ ਚੱਕਿਆ, ਤਾਂ ਮੈਂ ਸੋਚਿਆ ਯਾਰ ਭਾਵੇਂ ਜੋ ਇਹ ਮਰੀ ਹੋਈ ਹੈ, ਇਹ ਕਿੱਥੋਂ ਆ ਗਈ ਅੱਜ? ਤਾਂ ਮੁੜ ਕੇ ਮੈਂ ਭੱਜ ਲਿਆ ਬਈ, ਮੇਰਾ ਲੂੰ ਕੰਡਾ ਖੜਾ ਹੋ ਗਿਆ। ਮੈਂ ਕਿਹਾ ਯਾਰ ਕਮਾਲ ਆ ਵੀ। ਇਸ ਕਰਕੇ ਕਹਿੰਦੇ ਆ ਵੀ ਜਿਹੜੀਆਂ ਇਹ ਗੱਲਾਂ ਨੇ ਤਕਰੀਬਨ ਇਹ ਹੈਗੀਆਂ ਨੇ, ਜਿਨ੍ਹਾਂ ਦੇ ਨਾਲ ਵਾਪਰੀਆਂ ਨੇ ਉਹਨਾਂ ਨੂੰ ਇਸ ਗੱਲਾਂ ਦਾ ਅਹਿਸਾਸ ਹੁੰਦਾ। ਬਾਕੀ ਚਲੋ ਨਹੀਂ ਵੀ ਮੰਨਣਾ ਕਿਸੇ ਨੇ, ਆਪਣਾ ਕੋਈ ਜ਼ੋਰ ਨਹੀਂ। ਤਾਂ ਇਹ ਸਾਰੀਆਂ ਗੱਲਾਂ ਸੀ ਪੰਜਾਬੀ। ਜਿਹੜਾ ਇਹ ਬੰਦੇ ਵਾਲੀ ਗੱਲ ਹੈ, ਇਹ ਕਿਸੇ ਬੰਦੇ ਨੇ ਵੀਡੀਓ ਭੇਜੀ ਹੈ ਮੈਨੂੰ, ਮੈਂ ਤੁਹਾਡੇ ਅੱਗੇ ਧਰੀ ਹੈ। ਕੀ ਪ੍ਰਤੀਕਿਰਿਆ ਤੁਹਾਡੀ ਇਹਦੇ ਉੱਤੇ, ਇਹ ਕਮੈਂਟਾਂ ਦੇ ਵਿੱਚ ਲਾਜ਼ਮੀ ਦੱਸਣਾ। ਬਾਕੀ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬਾਕੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਣਾ। ਮਿਲਦੇ ਹਾਂ ਜੀ ਅਗਲੇ ਟੌਪਿਕ ਤੇ।